ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਾਈ ਸਾਰਿਆਂ ਦੀ ਵਧੀਆ ਹੋ ਰਹੀਆਂ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਆਪਣੇ ਘਰ ਦੇ ਵਿੱਚ ਬੈਠੇ ਆ ਤੇ ਬਾਕੀ ਜੀਰੀ ਦਾ ਜਿਹੜਾ ਆਪਣਾ ਕੰਮ ਹੈ ਜੀ, ਇੱਕ ਦੋ ਦਿਨ ਦੇ ਵਿੱਚ ਸ਼ੁਰੂ ਹੋ ਜਾਣਾ। ਵੀ ਸਾਡੇ ਹਿਸਾਬ ਕਿਤਾਬ ਕੁਛ ਹੋਰ ਹੈ ਵੀ ਪਹਿਲਾਂ ਦੂਏ ਘਰ ਲਾਉਂਦੇ ਜਿਹਦੀ ਜ਼ਮੀਨ ਪਿੱਛੇ ਹੈ ਜੀ, ਕਿਉਂਕਿ ਚਾਰ ਘਰਾਂ ਦੀ ਪੰਜ ਦੀ ਜ਼ਮੀਨ ਹੈ ਸਾਡੀ, ਨੇਤਰ ਬਾਈ ਦੀ, ਜਾਨ ਮਾਲ ਦੀ, ਰਾਜੂ ਬਾਈ ਦੀ, ਸਾਡੀ। ਜਿਹਦੀ ਪਿੱਛੇ ਜ਼ਮੀਨ ਹੈ ਜੀ, ਉਹ ਸਭ ਤੋਂ ਪਹਿਲਾਂ ਜੀਰੀ ਲਾਉਂਦਾ ਹੈ। ਅੱਜ ਤੋਂ ਨਹੀਂ, ਪਹਿਲਾਂ ਤੋਂ ਹੀ ਚੱਲਦਾ ਆਉਂਦਾ ਹੈ। ਪਹਿਲਾਂ ਨੇਤਰ ਬਾਈ ਨੇ ਲਾਈ, ਫਿਰ ਰਾਜੂ ਬਾਈ ਨੇ ਲਾਈ, ਉਹ ਤੋਂ ਬਾਅਦ ਸਾਡਾ, ਤੇ ਫਿਰ ਨਾਲ ਦੀ ਨਾਲ ਮੇਰਾ ਜਸਵੀਰ ਬਾਈ ਦਾ ਖੇਤ ਇਕੱਠਾ ਹੀ ਲੱਗਦਾ, ਕਿਉਂਕਿ ਉਹਦੀ ਮੈਂ ਇਕੱਠੀ ਹੋ ਵਹਾਈ, ਇਕੱਠੀ ਹੋ ਵਢਾਈ, ਸਾਰਾ ਕੁਝ ਇਕੱਠਾ ਹੀ ਬਰਾਬਰ ਚੱਲਦਾ ਤੇ ਉਹਦਾ ਵੀ ਕੰਮ ਚੱਲ ਪੈਣਾ ਜੀ। ਤੇ ਹੁਣ ਬੈਠੇ ਜੀ ਤਿਆਰ ਹੋਏ, ਜਾਣਾ ਬਾਈ ਬੜੀ ਭੈਣ ਕੋਲ, ਚੰਡੀਗੜ੍ਹ ਵਾਲੀ ਕੋਲ, ਵੀ ਭੁੱਖੜੀ ਪਿੰਡ ਛੱਡ ਕੇ ਆਉਣਾ ਜੀ ਜਸ਼ਨ ਨੂੰ। ਪਹਿਲਾਂ ਨਾਨਕਿਆ ਗਈ ਤੀ ਤੇ ਵਿੱਚ ਵਿੱਚ ਤੁਹਾਡੇ ਕਮੈਂਟ ਵੀ ਆ ਰਹੇ ਆ ਵੀ ਬੰਬੇ ਵਾਲੀ ਬੂਆ ਕੋਲ ਨਹੀਂ ਗਈ। ਬੰਬੇ ਵਾਲੀ ਬੂਆ ਕੋਲ ਵੀ ਜਾਣ ਦੀ ਤਿਆਰੀ ਤੀ ਜੀ। ਤੁਸੀਂ ਦੇਖਿਆ ਪਿੱਛੇ ਜੇ, ਚਲੋ ਵੀ ਪਤਾ ਨਹੀਂ ਹੁੰਦਾ, ਕਹਿੰਦੇ ਮਾੜਾ ਵਕਤ ਜਦੋਂ ਆਉਂਦਾ ਹੈ ਦੱਸ ਕੇ ਨਹੀਂ ਆਉਂਦਾ। ਜਸਵੀਰ ਬਾਈ ਦਾ ਤੁਹਾਨੂੰ ਪਤਾ ਕਿੰਨਾ ਹੋਇਆ ਵੀ ਨਿਊਜ਼ ਚੈਨਲਾਂ ਪਰ ਵੀ ਚੱਲਿਆ ਵੀ ਜਸੂਸ ਹੈ। ਚਲੋ ਉਹ ਚੀਜ਼ ਮਾੜਾ ਵਕਤ ਲੰਘ ਗਿਆ, ਬੇਕਸੂਰ ਸਾਬਤ ਹੋ ਗਿਆ ਜੀ। ਆ ਜਾਣਾ ਥੋੜ੍ਹੇ ਜਿਹੇ ਦਿਨ ਤੱਕ ਮਹਾਰਾਜ ਦੀ ਕਿਰਪਾ ਨਾਲ। ਤੇ ਵਿੱਚੇ ਵਿੱਚ ਜਦੋਂ ਕੰਮ ਚੱਲਦਾ ਤਾਂ ਜੀ ਫਿਰ ਕਿਉਂਕਿ ਫਾਦਰ ਸਾਹਿਬ ਨੇ ਜਾਣਾ ਤਾਂ ਜਸ਼ਨ ਨਾਲ, ਵੀ ਸਾਡਾ ਵੀ ਮਨ ਨਹੀਂ ਕਰਿਆ। ਆਪ ਵੀ ਇਹ ਕਹੀ ਗਏ, ਪਾਪਾ ਜੀ ਨੇ ਤਾਂ ਸਿੱਧਾ ਹੀ ਕਹਿ ਤਾ ਤਾ ਵੀ ਮੈਂ ਜਾਣਾ ਨਹੀਂ, ਵੀ ਕਹਿੰਦਾ ਵੀ ਆਪਣੇ ਘਰ ਤਾਂ ਇਹ ਕੰਮ ਹੈ। ਚਲੋ ਜ਼ਰੂਰੀ ਆ, ਪਰਿਵਾਰ ਹੈ ਇਕੱਠਾ ਰਹਿੰਦਾ, ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਆ। ਇਹ ਨਹੀਂ ਗੱਲ ਵੀਰੋ ਵੀ ਅਸੀਂ ਉਹਨਾਂ ਨਾਲ ਕੰਮ ਕਰਾਉਂਦੇ ਆ, ਸਾਨੂੰ ਪਤਾ ਵੀ ਉਹਨਾਂ ਦਾ ਸਾਨੂੰ ਕਿੰਨਾ ਕੁ ਸਹਾਰਾ ਹੈ। ਵੀ ਮਿੰਟੋ ਸਕਿੰਟੀ ਜਦੋਂ ਮਰਜ਼ੀ ਫੋਨ ਕਰ ਦਈਏ ਬਾਈ ਨੂੰ, ਨੇਤਰ ਬਾਈ ਨੂੰ, ਰਾਜੂ ਬਾਈ ਨੂੰ, ਵੀ ਮਿੰਟੋ ਸਕਿੰਟੀ ਆ ਜਾਂਦੇ ਆ। ਇਹ ਨਹੀਂ ਗੱਲ ਹੈਗੀ ਵੀ ਹੱਥੀਂ ਹੈਲਪ ਕਰਨੀ ਹੈ, ਚਾਹੇ ਪੈਸੇ ਵੱਲੀ ਵੀ ਕਹਿ ਦਈਏ, ਉਹ ਵੀ ਹੈਲਪ ਪੂਰੀ ਹੈ। ਪਰਿਵਾਰ ਸਾਂਝਾ ਪਰਿਵਾਰ ਹੈ, ਇੱਕਣਾ ਹੀ ਮਹਾਰਾਜ ਦੀ ਕਿਰਪਾ ਰੱਖੇ। ਸੋ ਉਸ ਚੱਕਰ ਦੇ ਵਿੱਚ ਜਸ਼ਨ ਰਹਿ ਗਈ ਜੀ ਘਰ, ਤੇ ਜੇ ਹੁਣ ਭੇਜਤੇ ਆ ਤਾਂ ਦਿਨ ਰਹਿ ਗਏ ਥੋੜ੍ਹੇ, ਉਹ ਗੱਲ ਨਹੀਂ ਬਣਦੀ। ਇੱਕ ਦੋ ਦਿਨ ਜਾਣ ਨੂੰ ਲੱਗਣੇ ਆ, ਫਿਰ ਮੁੜ ਕੇ ਆਉਣ ਨੂੰ, ਕਿਉਂਕਿ ਸਕੂਲ ਦਾ ਇਹਦਾ ਥੋੜ੍ਹਾ ਜਿਹਾ ਕੰਮ ਵੀ ਰਹਿੰਦਾ, ਨਿਬੇੜ ਵੀ ਲਿਆ ਤਾਂ। ਬਾਕੀ ਹੁਣ ਕੰਮ ਇਹੋ ਜਿਹਾ ਸਕੂਲ ਦਾ ਵੀ ਮੋਬਾਈਲਾਂ ਪਰ ਆਈ ਜਾਂਦਾ, ਪੜ੍ਹਨ ਨੂੰ ਹੁਸ਼ਿਆਰ ਹੈ, ਤੁਹਾਨੂੰ ਪਤਾ ਵੀ ਆਪਣਾ ਕੰਮ ਕਰੀ ਜਾਂਦੀ ਹੈ। ਸੋ ਇਸ ਕਰਕੇ ਜਿਹੜੇ ਦਸ ਕੁ ਦਿਨ ਰਹਿ ਗਏ ਵੀ ਇਹਦੇ ਬੜੀ ਬੂਆ ਕੋਲ ਅੱਜ ਛੱਡੇ ਆਉਣਾ ਜੀ, ਚੰਡੀਗੜ੍ਹ ਵਾਲੀ ਕੋਲ। ਤਿਆਰ ਹੋਈ ਬੈਠੇ ਆ, ਨਾਲ ਪਰਮ ਨੇ ਵੀ ਜਾਣਾ ਜੀ। ਪਰਮ ਕਿਤੇ ਨਹੀਂ ਜਾਂਦਾ, ਪਰਮ ਨੇ ਨਾਲ ਮੁੜ ਆਉਣਾ। ਮਿਲਾਉਂਦੇ ਜੀ, ਕੈਮਰਾ ਗਰਲ ਬਣੀ ਵੀ ਸਾਡੀ ਜਸ਼ਨ। ਲੋ ਜੀ ਮਿਲੋ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ,
ਸਤਿ ਸ਼੍ਰੀ ਅਕਾਲ ਜੀ।
ਉੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਇਹ ਬੈਗ ਦੇਖੋ ਕਿੱਡਾ ਬੜਾ ਤਿਆਰ ਹੋਇਆ।
ਇਹ ਬੈਗ ਤਾਂ ਜੀ ਦੂਈ ਭੈਣ ਕੋਲ ਨੂੰ ਰੈਡੀ ਕਰ ਰਹੀ ਸੀ ਇਹ ਵੀ ਐ ਨਹੀਂ ਤਾਂ ਪਤਾ ਵੀ ਦੂਈ ਭੈਣ ਕੋਲ ਨੂੰ ਜਾਣਾ ਪੈ ਜਾਣਾ।
ਹਾਂ ਹਾਂ
ਚਲੋ ਕੋਸ਼ਿਸ਼ ਤਾਂ ਕਰੀ ਤੀ ਜੀ ਵੀ ਅਗਲੇ ਸਾਲ ਸਹੀ ਭੈਣ ਕਹਿੰਦੀ ਚਲੋ।
ਹਾਂ ਚਲੋ ਕੋਈ ਨੀ। ਹਾਂ ਬਿੱਲੇ, ਤੂੰ ਵੀ ਬੂਆ ਕੋਲ ਰਹਿਣਾ ਕਿ ਪਾਪਾ ਨਾਲ ਮੁੜ ਕੇ ਆਉਣਾ?
ਪਾਪਾ ਦਾ।
ਮੁੜ ਕੇ ਆਉਣਾ। ਲੋ ਬਾਈ, ਇਹਨੇ ਆਪਣਾ ਸੈਂਡਲ ਸੁੰਡਲ ਪਾ ਲਏ।
ਇਹ ਨਹੀਂ ਜੀ ਮੰਨਦਾ ਹੈਗਾ ਕੁੜੀ।
ਹਾਂ ਵੀ ਜਸ਼ਨ।
ਹਾਂਜੀ।
ਉਹ ਵੈਸੇ ਕਹਿ ਰਿਹਾ ਕਹਿੰਦਾ ਦੀਦੀ ਭੇਜਣੀ ਨਹੀਂ ਹੈਗੀ ਮੰਮੀ, ਫਿਰ ਮੇਰਾ ਮਨ ਨਹੀਂ ਲੱਗਣਾ ਹੈਗਾ। ਮੈਂ ਜਾਣਦੇ ਦੀਦੀ ਤੈਨੂੰ ਕੁਟਾਈ ਕਰਦੀ ਹੈ ਤੇਰੀ। ਉਹ ਕਹਿੰਦਾ ਠੀਕ ਆ।
ਅੱਛਾ ਠੀਕ ਆ। ਚਲੋ ਬਾਈ, ਭੈਣਾਂ ਭਾਈਆਂ ਦਾ ਪਿਆਰ ਹੈ, ਲੜਾਈਆਂ ਵੀ ਜ਼ਰੂਰੀ ਹੈ, ਠੀਕ ਨੀ?
ਤੁਸੀਂ ਤਾਂ ਵੀ ਕਿੰਨੇ ਦਿਨ ਰਹਿ ਕੇ ਆਉਂਗੇ?
ਕਿੰਨੇ ਜਿੰਨੀਆਂ ਛੁੱਟੀਆਂ ਰਹਿ ਗਈਆਂ ਸਾਰੀਆਂ।
ਲੜਦੇ ਆ, ਇਕੱਠੇ ਰਹਿੰਦੇ ਆ।
ਇਹ ਤਾਂ ਨਹੀਂ
ਹਾਂ
ਬਸ ਛੁੱਟੀਆਂ ਵੀ ਦਸ ਕੁ ਰਹਿ ਗਈਆਂ ਜੀ, ਕਰ
ਕਰੂੰ।
ਹੈਂ, ਦਸ ਕੁ ਰਹਿ ਗਈਆਂ, ਸਹੀ ਗੱਲ ਹੈ।
ਦੇਣਾ। ਕਹਿੰਦਾ ਹਿੰਮਤਾ ਨਾ ਕਰੀ।
ਹਾਂ ਲੋ ਬਾਈ, ਜਸ਼ਨ ਅੱਖਾਂ ਨਾਲੇ ਘੂਰ ਦਿੰਦੇ ਆ, ਚੱਲ ਕੋਈ ਨਹੀਂ, ਭਾਈ ਆ ਬਈ ਜਸ਼ਨ ਦਾ, ਠੀਕ ਨੀ? ਹਾਂ ਬਈ ਜਸ਼ਨ।
ਕੰਮ ਆਪਣਾ ਆਪ ਕਰੀ।
ਪਰ ਕਿੰਨੇ ਦਿਨ ਲਾ ਕੇ ਆਉਂਗਾ?
ਹਾਂ
ਜ਼ੀਰੋ ਲਗਾਉਂਦਾ ਇਹ।
ਜ਼ੀਰੋ ਦਿਨ। ਚੱਲ ਕੋਈ ਨਹੀਂ, ਮੁੜ ਆਉਣਾ ਮੇਰੇ ਨਾਲ ਇਹਨੇ। ਇਹਦਾ ਬਾਈ ਜੀ ਨਹੀਂ ਲੱਗਦਾ ਉਰੇ ਨੂੰ ਆ। ਇਹ ਬਾਈ ਖੇਤਾਂ ਖੂਤਾਂ 'ਚ ਸਾਡੇ ਨਾਲ ਜਾਈ ਜਾਂਦਾ, ਇਹਦਾ ਜੀ ਨਹੀਂ ਲੱਗਦਾ, ਪਤਾ ਨਹੀਂ ਕਿਆ ਗੱਲ ਆ ਆਪਣੇ ਘਰ। ਉਹ ਹੁਣ ਬਾਈ ਏਸੀ ਕਰਤਾ ਸੀ ਬੰਦ, ਮੈਂ ਵੀ ਨਹੀਂ ਕਰਿਆ ਬੰਦ, ਇਹ ਕਰਿਆ ਹਰਜੀਤ ਨੇ ਬੰਦ
ਕੁਛ ਅਜੇ ਥੋੜਾ ਜਿਹਾ ਛੋਟਾ ਵੀ ਹੈ। ਮੈਂ ਕਰਤਾ ਜਵੰਤ, ਮੈਂ ਫਿਰ ਤੁਸੀਂ ਬਾਹਰ ਨਿਕਲਣਾ ਖਰਾਬ ਕਰੂਗਾ ਗਰਮੀ ਚ।
ਧੁੱਪ ਦੇ ਵਿੱਚ।
ਹਾਂਜੀ, ਬੱਚਿਆਂ ਨੂੰ ਜਿਹੜੀ ਲਾਇਆ ਤਾਂ ਹੋਇਆ ਤਾਂ ਥੋੜਾ ਜਿਹਾ ਵੀ ਠੰਡਾ ਜਿਹਾ ਕਰ ਲਿਆ ਕਰੂੰਗਾ।
ਲਓ ਬਾਈ, ਇਹ ਵੀ ਇਹਦੀ ਇੱਕ ਖਾਸੀਅਤ ਹੈ, ਜੇ ਕਿਤੇ ਰਿਸ਼ਤੇਦਾਰੀ ਨੂੰ ਜਾਣਾ ਤਾਂ ਅੱਧਾ ਘੰਟਾ ਪਹਿਲਾਂ ਏਸੀ ਬੰਦ ਕਰ ਦਿੰਦੇ ਵੀ ਧੁੱਪ 'ਚ ਜਾਣਾ, ਹਨਾ ਜਸ਼ਨ?
ਹਾਂਜੀ,
ਹਾਂਜੀ।
ਹੈਂ
ਫਿਰ ਬੱਚਿਆਂ ਨੂੰ ਖਰਾਬ ਕਰੂਗਾ। ਐਂ ਰਾਤ ਨੂੰ ਤਾਂ ਆਪਾਂ ਸਾਰੀ ਰਾਤ ਲਾ ਕੇ ਰੱਖਦੇ ਹਾਂ ਵੀ ਸਵੇਰ ਟਾਈਮ ਧੁੱਪ ਨਹੀਂ ਹੁੰਦੀ ਹੈਗੀ, ਵੀ ਦਿਨ 'ਚ ਤਾਂ ਘੱਟ ਦੇ ਘੱਟ ਘੱਟ ਲਾਓ ਜੀ।
ਹੂੰ ਚਲੋ। ਹਾਂ ਬਈ ਜਸ਼ਨ, ਕਿੰਨੀ ਕੁ ਖੁਸ਼ ਹੈ ਬੂਆ ਕੋਲ ਨੂੰ ਜਾਣ ਨੂੰ?
ਬਹੁਤ।
ਇੰਨੀ?
ਹਾਂਜੀ।
ਕੁਛ ਅਜੇ ਛੋਟਾ ਵੀ ਹੈ ਤਾਂ ਕਰਕੇ ਨਹੀਂ ਸਮਝ ਜੀ ਵੀ ਨਹੀਂ ਆਈ ਹੈਗੀ ਇਹਨੂੰ, ਵੀ ਦੋ ਤਿੰਨ ਸਾਲ ਤੱਕ ਫਿਰ ਕਰੇ ਕਰੂਗਾ ਵੀ ਮੈਂ ਜਾਊਂਗਾ, ਫਿਰ ਰਹਿ ਸਕਦਾ ਏ।
ਆਹੋ ਚਲੋ ਹੋ ਜਾਂਦਾ ਹੈ, ਹਰੇਕ ਦੀ ਆਪਣੀ ਆਪਣੀ ਉਹ ਹੁੰਦੀ ਹੈ।
ਹਾਂ, ਫਿਰ ਕਹਿੰਦੇ ਰਿਹਾ ਵੀ ਨਾ ਮੇਰੇ ਬਿਨਾਂ, ਮੇਰੇ ਨਾਲ ਹੀ ਆ।
ਠੀਕ। ਲੋ ਭਾਈ, ਸਾਡੇ ਘਰ ਦੀ ਚੱਲੀ ਰੌਣਕ। ਬਹੁਤ ਕੰਮ ਕਰਾਇਆ ਦੋ ਦਿਨ ਬਾਈ ਜਸ਼ਨ ਨੇ।
ਹਾਂਜੀ,
ਅੱਜ ਵੀ ਸਵੇਰ ਨਾਲ ਪੰਜ ਵਜੇ ਗਈ ਖੇਤ ਨੂੰ, ਲਿਫਾਫਾ ਲੁਕਾ ਲਵਾ ਕੇ ਆਈ ਹੈ। ਮੈਂ ਤੇ ਅਮਨ ਮੂਹਰੇ ਖਾਲੀ ਪੱਟ ਦਿੱਤੇ, ਬਾਬਾ ਸਾਡੇ ਪਾਪਾ ਜੀ ਯਾਰ ਤੇ ਜਸ਼ਨ ਪਿੱਛੇ ਲਿਫਾਫਾ ਲਾਉਂਦੇ ਤੇ ਮੂਹਰੇ ਬਾਈ ਫੜ ਕੇ ਬੈਠਦੀ ਰਹੀ, ਹੈ ਨਾ ਜਸ਼ਨ?
ਹਾਂਜੀ।
ਦਮ ਟੁੱਟ ਗਿਆ ਤਾਂ ਅੱਜ?
ਨਹੀਂ, ਥੋੜਾ ਹੀ ਜਾਤਾ ਕੰਮ।
ਹਾਂ
ਪਰਮ ਨੇ ਕਰਿਆ ਤਾਂ ਜੀ ਫੋਨ, ਕਹਿੰਦਾ ਪਾਪਾ ਰੋਟੀ ਲੈ ਕੇ ਆਵਾਂ।
ਹਾਂ ਆ ਆ ਬਾਈ, ਆਹ ਸਾਨੂੰ ਕਮੈਂਟ ਆਇਆ ਤਾਂ ਕਹਿੰਦੇ ਵੀ ਪਰਮ ਹੈ ਜਿਹੜਾ ਜੋਮੈਟੋ ਵਾਲਿਆਂ ਤੇ ਘੱਟ ਨਹੀਂ, ਗੱਲ ਪੱਕੀ ਕਹੀ ਬਾਈ ਨੇ।
ਇਹ ਕਦੇ ਪਾਣੀ।
ਅੱਧਾ ਘੰਟਾ ਮੈਂ ਹੱਸੀ ਗਿਆ ਕਮੈਂਟ ਪੜ੍ਹ ਕੇ। ਬਾਈ ਹੈ ਇਹਦੀ ਜਿਹੜੀ ਹੈ ਸਰਵਿਸ ਜੋਮੈਟੋ ਵਾਲੀ ਉਹ ਆ, ਜਦੇ ਪਤਾ ਲੱਗਦਾ ਵੀ ਸਮਾਨ ਲੈ ਕੇ ਆ ਜਾਂਦਾ, ਹਨਾ?
ਹਾਂਜੀ,
ਹਨਾ, ਗੱਡੀ ਬਾਈ ਦੀ ਬਾਹਰ ਖੜੀ ਹੈ।
ਹਾਂਜੀ।
ਇਹ ਪਹੁੰਚਾਈ ਗਿਆ ਜੀ ਪਾਣੀ, ਲੱਸੀ, ਚਾਹ, ਰੋਟੀ, ਵੀ ਜਿਹੜੀ ਵੀ ਚੀਜ਼ ਦੀ ਲੋੜ ਸੀ ਵੀ ਜਦੇ ਆ ਜਾਂਦਾ ਸਾਈਕਲ ਹੀ ਲੈ ਕੇ।
ਹੂੰ ਲੈ ਕੇ ਜਾਈ ਗਿਆ, ਠੀਕ ਹੈ ਨੀ? ਹਾਂ ਸਹੀ ਗੱਲ ਆ। ਚਲੋ ਬਾਈ, ਬਾਕੀ ਚੱਲਦੇ ਆ ਹੁਣ। ਹਾਂ ਵੀ ਤਿਆਰੀ ਆ ਫੁੱਲ ਬਟਾ ਫੁੱਲ?
ਹਾਂਜੀ। ਹਾਂਜੀ।
ਜਸ਼ਨ ਤਾਂ ਬਾਈ ਬਹੁਤ ਖੁਸ਼ ਹੈ ਵੀ ਜਾ ਰਹੀ ਹੈ। ਚਲੋ ਹੁੰਦਾ ਹੀ ਹੈ ਬਾਈ, ਭੂਆ ਕੋਲ ਜਾਂਦਾ ਕੋਈ, ਕਿਤੇ ਜਾਂਦਾ। ਲੋ ਬਾਈ, ਇੱਧਰ ਬੰਦਾ ਇੱਕ ਹੋਰ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਲੈ ਵੀ ਬੰਦੇ ਚੱਲੇ।
ਪੰਮੂ ਤੂੰ ਵੀ ਚੱਲਿਆ?
ਹੋਰ
ਜਦੋਂ ਹੱਥ ਲਾ ਦਾਦੀ ਨੂੰ।
ਹਾਂ ਲੈ, ਇਹ ਕਹਿੰਦਾ ਮੇਰਾ ਜੀ ਨੀ ਲੱਗਦਾ ਕਿਤੇ।
ਪੰਮੂ ਵੀ ਚੱਲਿਆ। ਹਾਂ ਹਾਂ
ਪੰਮੂ ਜੀ ਲੱਗਦਾ ਕਿੱਥੇ? ਜੀ ਲੱਗਦਾ ਘਰ ਲੱਗਦਾ ਹੈ।
ਹਾਂ ਬਈ, ਇਹ ਚਾਚੇ ਨੇ ਪੱਟਿਆ ਵਾ ਚਾਟਾਂ ਪਰ।
ਜਾਣਾ ਮਾਮੂ?
ਕੋਈ ਨਾ ਕੋਈ ਚੀਜ਼ ਖਿਲਾਈ ਜਾਂਦਾ ਚਾਚਾ ਲਿਆ ਕੇ, ਤਾਂ ਕਰਕੇ ਉਹਦਾ ਜਾਣ ਨੂੰ ਜੀ ਨਹੀਂ ਕਰਦਾ।
ਹਾਂਜੀ।
ਉਹ ਦੇਖੋ, ਚਾਚੇ ਨਾਲੇ ਅੜੀ ਆ ਉਹਦੀ।
ਜਾਣਾ ਹੈ।
ਚਲੋ ਚੱਲੀਏ ਜਸ਼ਨ ਫਿਰ
ਹਾਂਜੀ, ਚੱਲ।
ਚੱਕ ਝੋਲਾ।
ਘਰ ਫਿਰ, ਚਾਚੇ ਨੂੰ ਕਹੇ ਬਾਏ। ਹਾਂ ਠੀਕ ਹੈ, ਚਲ ਠੀਕ ਹੈ ਹਰਜੀਤ, ਫਿਰ ਲਿਆਓ ਫਿਰ।
ਠੀਕ ਹੈ ਜੀ।
ਚਲੋ ਚੱਲੀਏ ਪੁੱਤਰੋ।
ਚੱਕੋ ਝੋਲਾ ਬਈ।
ਚਲੋ ਬਾਈ, ਬਾਕੀ ਭੈਣ ਕੋਲ ਜਾ ਕੇ ਮਿਲਦੇ ਆ। ਚੱਕਦੇ ਆ ਬੈਗ ਆਪਣਾ। ਚੱਲ ਵੀ ਪਰਮ, ਚੱਕ ਲੈ। ਠੀਕ ਹੈ, ਚੱਕ ਲੈ ਪੁੱਤਰਾ।
ਚੱਕ ਲਾ। ਚੱਕ ਕੇ ਦਿਖਾ ਤਾਂ ਕਿੱਡਾ ਹੈ।
ਕਿੱਡਾ ਬੈਗ ਪਾਇਆ!
ਪੈ ਗਏ ਬੜਾ ਜੀ।
ਹੈਂ, ਕਿੱਦਾਂ ਹੈਗਾ
ਉਹ ਕਿਹਦਾ ਬੈਗ ਹੈ ਇਹ?
ਪੰਮੂ ਚੱਲਿਆ ਰਹਿਣ। ਚੱਲ ਬਾਏ ਕਰਦੇ ਚਾਚੇ ਨੂੰ ਹੁਣ।
ਯਾਰ ਬਾਈ। ਬਾਏ ਕਰਦੇ,
ਬਾਅਦ ਆਉਂਗਾ।
ਕਿੰਨੇ ਦਿਨ ਬਾਅਦ ਆਊਗਾ?
ਬਾਏ। ਚਲੋ ਬਾਈ, ਚੰਗਾ, ਓਕੇ ਫਿਰ ਹਰਜੀਤ, ਠੀਕ ਹੈ ਨਾ?
ਹੁਣ ਜਾਣਾ।
ਚਲੋ ਬਾਈ, ਚੱਲਦੇ ਆ ਬਾਹਰ। ਤੁਹਾਨੂੰ ਹੁਣ ਮੌਸਮ ਵੀ ਦਿਖਾ ਦੇਣਾ। ਧੁੱਪ ਹੈ ਜਿਹੜੀ ਫੁੱਲ ਬਟਾ ਫੁੱਲ। ਆ ਲੋ, ਲੈ ਕੇ ਜਾਣਾ ਬਾਈ ਆਪਾਂ ਨੇ ਮੋਟਰਸਾਈਕਲ, ਜਾਮ ਲੱਗਦਾ। ਵੀ ਪਹੁੰਚ ਗਏ ਭੈਣ ਕੋਲ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ?
ਹਾਂ, ਠੀਕ ਆ।
ਲੋ ਬਾਈ, ਭਤੀਜਾ ਬੈਠ ਗਿਆ ਆਪਣੀ ਬੂਆ ਕੋਲ ਤੇ ਉਧਰ ਭਤੀਜੀ ਬਾਈ ਸਾਹਮਣੇ ਚਾਹ ਲਈ ਪੀ।
ਹਾਂਜੀ।
ਤੇ ਇੱਧਰ ਮਿਲੋ ਮਾਸੀ ਨੂੰ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮਾਸੀ, ਸਤਿ ਸ਼੍ਰੀ ਅਕਾਲ। ਹਾਂ, ਸਿਹਤ?
ਹਾਂ, ਬਹੁਤ ਵਧੀਆ ਹੈਗੀਆਂ।
ਪੰਮੋ ਹੁਣ ਕਿਆ ਕਹਿੰਦਾ, ਜਾਣਾ ਕਿ ਨਹੀਂ?
ਅਸੀਂ ਤਾਂ ਕਹਿੰਦੇ ਪੰਮੂ ਨੂੰ ਰਹਿ ਜਾ, ਪੰਮੂ ਵੀ ਕਹਿੰਦਾ ਮੈਂ ਜਾਣਾ ਹੈ।
ਹਾਂ ਪੰਮੂ ਦੇਖ ਲੈ, ਬੂਆ ਕਹਿੰਦੀ ਉਰੇ ਨਜ਼ਾਰੇ ਆ। ਲੋ ਬਾਈ, ਬੂ ਇਹਨੂੰ ਆਏ ਆ ਵੀ ਏਸੀ ਨਹੀਂ।
ਹਾਂ। ਹਾਂ।
ਮਾਸੀ ਕਹਿੰਦੀ ਏਸੀ ਦਿਨ ਰਾਤ ਚੱਲੂ, ਪਾ ਪੰਮੂ ਰਹਿ ਜਾਵੇ।
ਹੋਰ ਕਿਆ, ਦਿਨ
ਹੈਂ?
ਉਹ ਰਜਨ ਜਸ਼ਨ ਨਾਲ ਚਲੇ ਗਏ।
ਰਾਤ ਹੀ ਚੱਲਦਾ ਪੁੱਤ। ਹਾਂ, ਹੋਣੇ ਨੂੰ।
ਹਾਂ ਹੈਂ, ਫਸਲਵਾੜੀ ਜੀ
ਬਹੁਤ ਵਧੀਆ ਹੈ ਜੀ।
ਜੀਰੀ ਲਾਉਣੀ ਆ ਸਾਡੇ ਵਾਂਗੂ ਹਾਲੇ ਤੁਸੀਂ।
ਹਾਂ ਜੀ, ਲੰਘੇ ਹੁਣ ਬਹੁਤ ਬਹੁਤ ਬੀਜਤੀ।
ਸਾਡੇ ਵਾਂਗੂ ਲੇਟ ਐ ਸੋ।
ਹਾਂ, ਹੋਰ ਕੀ।
ਠੀਕ ਨੇ, ਚਲੋ ਕੋਈ ਨਹੀਂ, ਇਹ ਤਾਂ ਚੱਲੀ ਜਾਣਾ ਖੇਤੀਬਾੜੀ ਦਾ ਕੰਮ, ਠੀਕ ਨੀ? ਹਾਂ ਵੇ ਪਰਮ, ਜਾਣਾ ਹੁਣ ਫਿਰ?
ਮੇਰੇ ਘਰ ਕੋਲ ਰਹਿ ਜਾ।
ਨਾ।
ਮੇਰੇ ਕੋਲ ਰਹਿ ਜਾ।
ਮਾਸੀ, ਛੋਟਾ ਹੁੰਦਾ ਰਹਿ ਜਾਂਦਾ ਤਾਂ ਨਾ।
ਹਾਂ, ਛੋਟਾ ਹੁੰਦਾ ਤਾਂ ਰਹਿ ਜਾਂਦਾ ਤਾ।
ਮਹੀਨਾ ਮਹੀਨਾ
ਹੁਣ ਮੈਂ ਤਾਂ
ਜਾਂਦਾ ਜਾਂਦਾ
ਹੈ।
ਹੁਣ ਕਿੰਨਾ ਰਹਿ ਜੂ, ਅੱਗੇ ਹੀ ਰਹਿ ਜਾਂਦਾ ਜੇ ਛੋਟਾ ਦਾ ਇਹ।
ਚੱਕੀ ਵੀ ਜਾਂਦੇ ਤੇ ਖਿਲਾਉਂਦੇ।
ਹਾਂ, ਸਹੀ ਗੱਲ ਹੈ।
ਉਹ ਵੀ ਯਾਦ ਕਰਦੀ, ਕਹਿੰਦੀ ਅੱਗੇ ਆ ਜਾਏਗਾ ਤਾਂ ਮੰਮੂ ਹੁਣ ਨਹੀਂ ਆਉਂਦਾ।
ਹੂੰ ਹਮ ਚਲੋ ਹੁਣ ਬੜਾ ਵੀ ਹੋ ਗਿਆ, ਥੋੜੀ ਜਿਹੀ ਅਕਲ ਵੀ ਆਉਣ ਲੱਗ ਗਈ ਤਾਂ ਹਨਾ, ਠੀਕ ਨੀ?
ਉਹਦਾ ਬਹੁਤ ਜਾਈ ਕਰਦਾ ਤਾ ਗੁੱਡੂ ਵਾਲੀ ਦੇ।
ਹੁਣ ਮੈਂ ਮਾਸੀ ਕਹਾਂ ਹੁਣ ਜਦ ਤੱਕ ਛੁੱਟੀਆਂ ਨਾ ਇਹਨੂੰ ਕਹਿੰਦਾ ਜਸ਼ਨ ਨਹੀਂ ਮੈਂ ਛੁੱਟੀ ਨਹੀਂ ਹੋਈਆਂ ਨੂੰ, ਜਾਂ ਪਹਿਲਾਂ ਪੇਪਰਾਂ ਦੇ ਬਾਅਦ ਹੋਈਆਂ ਥੋੜੀਆਂ ਛੁੱਟੀ ਹੁਣ ਆਉਂਦਾ।
ਹੂੰ ਲੋ ਬਾਈ, ਸਾਰੇ ਜਸ਼ਨ ਨੂੰ ਯਾਦ ਕਰਦੇ ਆ, ਕਿਆ ਗੱਲ ਹੈ?
ਹੈਂ?
ਜਸ਼ਨ ਨੂੰ ਸਾਰੇ ਯਾਦ ਕਰਦੇ ਹਾਂ, ਠੀਕ ਨੀ?
ਤਾਂ ਜਾਣਦੇ ਆ ਵਾਰ ਵਾਰ ਬਾਈ।
ਹਾਂ।
ਨਹੀਂ ਨਹੀਂ।
ਲੈ ਭਾਈ, ਸਾਰੇ ਹੀ ਰੌਣਕ ਲੱਗੀ ਵੀ ਆ। ਬੀਬੀ ਨੇ ਵੀ ਹੁਣ ਭਾਈ ਆਪਣਾ ਬੈਠੇ ਆ।
ਉਧਰ
ਕਦ ਮਾਰਨਾ ਗੇੜਾ?
ਹੈ, ਹੁਣ ਦੇਖੂਗੇ।
ਚੱਲ ਆ ਜਿਓ, ਨਾਲੇ ਸਰੋਂ ਚੱਕ ਲਿਆਇਓ।
ਹਾਂ।
ਠੀਕ ਨੀ?
ਕੋਈ ਨਾ ਕੋਈ ਨਾ, ਕਿਸੇ ਨੂੰ ਜਾ ਕੇ ਲੈ।
ਪੰਮੂ, ਆਏਂ ਦੱਸ ਦੇ ਕਿ ਵੀ ਜੇ ਤਾਂ ਆ ਗਏ ਛੇਤੀ ਛੇਤੀ ਤਾਂ ਠੀਕ ਆ, ਕਿ ਨਹੀਂ ਪਕੌੜੇ ਪਕੌੜੇ ਸਾਡੇ ਵੀ ਬਣਦੇ ਆ ਫਿਰ ਨਾ ਕਿਉਂਕਿ ਅਸੀਂ ਕਹਾਣੀ ਕਢਾ ਲਈ।
ਹਾਂ। ਹਾਂ।
ਠੀਕ ਹੈ
ਕਹਿੰਦੇ ਮੇਰੇ ਨੇੜੇ
ਹਾਂ,
ਹੈਂ,
ਭੈਣ ਘਰੇ ਕੰਮ ਕਰ ਲੈਣਾ ਹੈ।
ਮੈਂ ਕਰੂੰਗੀ ਫੋਨ।
ਆ ਜਿਓ ਆ ਜਿਓ, ਠੀਕ ਨੀ।
ਹਾਂ,
ਹਾਂ ਬਈ, ਹੁਣ ਬੂਆ ਨੇ ਖਿਲਾ ਪਿਲਾਤਾ ਪੂਰਾ ਕਸਰ ਮਸਰ।
ਦੇਖੂੰਗੀ ਕਹਿੰਦੀ
ਦੇਖ ਲੈ ਬਾਈ, ਭੈਣ ਰੋਟੀ ਨੂੰ ਕਹਿੰਦੀ ਤੀ, ਪਰ ਹੁਣ ਅਸੀਂ ਮੁੜਨਾ, ਠੀਕ ਨੀ।
ਸੇ ਨੀ ਮੰਨੇ ਭਾਈ।
ਉਹ ਰੋਟੀ ਨੇ ਤਾਂ ਮਹਾ ਕੇ ਦਿੱਤੀ।
ਨਹੀਂ ਚਲੋ ਚਾਹ ਪੀ ਲਈ ਹੈਂ। ਚਲੋ ਭਾਈ ਚੱਲਦੇ ਆ। ਪੰਮੂ ਹੁਣ ਖਿੱਚ ਲਾ ਤਿਆਰੀ, ਭੈਣ ਕਰਕੇ ਗੁੱਟਾ ਵਿੰਗਾ ਕਰ ਲਿਆ ਕਿ ਹੈਗਾ ਹੀ ਤਾਂ ਨਹੀਂ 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 ਇਹ ਤਾਂ ਬਾਈ ਬੂਆ ਕੋਲ ਆ ਕੇ ਖੁਸ਼ ਹੋ ਗਿਆ।
ਢਿੱਲਾ ਹੋ ਗਿਆ ਨਾ।
ਹੋਰ ਕਿਆ।
ਹਾਂਜੀ।
ਘੰਟਾ ਡੇਢ ਘੰਟਾ ਸਾਡਾ ਲੱਗ ਗਿਆ ਪੂਰਾ ਉਰੇ
ਹੂੰ।
ਹਾਂ।
ਵੀ ਚਾਹ ਪਾਣੀ ਲਿਆ ਪੀ। ਉਹ ਕ- ਹਾਂਜੀ ਹਾਂਜੀ ਕਰੀ ਜਾਂਦੀ ਹੈ, ਲੈ ਖੁਸ਼ ਹੋਈ ਪਈ ਹੈ ਇਹ ਤਾਂ।
ਹਾਂਜੀ। ਹਾਂਜੀ।
ਹੈਂ
ਇਹਦਾ ਆਪਣਾ ਇਹ ਖੁਸ਼ੀ ਰਹਿਣਾ ਹੈ।
ਹੈਂ ਖੁਸ਼ ਹੋਈ ਪਈ ਆ।
ਹੋਰ ਕਿਆ।
ਚਲੋ ਬਾਈ ਚੱਲਦੇ ਆ ਘਰ ਨੂੰ ਫਿਰ ਆਪਣਾ।
ਹੋਰ।
ਚੱਲ ਠੀਕ ਆ ਭੈਣੇ, ਫਿਰ ਮਾਰੀ ਗੇੜਾ।
ਠੀਕ ਹੈ ਜੀ। ਆਉਂਗੀ।
ਲੇਟ ਤੈਨੂੰ ਮੈਂ ਹੀ ਆਉਂਗਾ ਗਰਮੀ ਕਰਕੇ, ਹੈਂ ਬਾਅਦ ਚ ਆ ਜੀ, ਕੋਈ ਗੱਲ ਨਹੀਂ।
ਠੀਕ ਹੈ, ਇਹ ਤੇ ਬਾਅਦ ਆਉਂਗੀ ਹੁਣ ਮੈਂ, ਤੇ ਬਾਅਦ ਆਉਂਗੀ।